ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਲੋਕੀ ਦੇ ਗੱਟੇ ਦੀ ਸਬਜ਼ੀ ਦੀ ਰੈਸਪੀ ਲੈ ਕੇ ਆਈ ਹਾਂ ਫਰੈਂਡਸ। ਇਹ ਲੋਕੀ ਦੇ ਗੱਟੇ ਆਪਾਂ ਬਣਾਵਾਂਗੇ, ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਏਗੀ ਤੇ ਜਿਹੜੇ ਗੱਟੇ ਬਣਨਗੇ ਮੂੰਹ ਵਿੱਚ ਘੁਲ ਜਾਣ ਵਾਲੇ ਬਣਨਗੇ। ਸਬਜ਼ੀ ਦਾ ਟੇਸਟ ਵੀ ਬਹੁਤ ਹੀ ਜ਼ਿਆਦਾ ਵੱਖਰਾ ਹੋਏਗਾ। ਤੇ ਇਸ ਵਾਸਤੇ ਮੈਂ ਇੱਥੇ ਲਈ ਹੈ ਲੋਕੀ। ਇਹ ਲੋਕੀ ਵੱਡੇ ਸਾਈਜ਼ ਦੀ ਸੀ ਤੇ ਇਹਦਾ ਮੈਂ ਹਾਫ ਯੂਜ਼ ਕਰਾਂਗੀ, ਯਾਨੀ ਕਿ ਇਹ 700 ਗ੍ਰਾਮ ਦੀ ਲੋਕੀ ਹੈ ਤੇ ਇਹਦਾ ਹਾਫ ਮੈਂ ਕੱਟ ਕੇ ਇਹਨੂੰ ਬਾਰੀਕ ਕੱਦੂਕਸ ਕਰ ਲਵਾਂਗੇ, ਇਹਨੂੰ ਛਿੱਲ ਕੇ ਚੰਗੀ ਤਰ੍ਹਾਂ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਸਬਜ਼ੀ ਨੂੰ। ਤੇ ਇੱਥੇ ਮੈਂ ਕੱਦੂਕਸ ਕਰਕੇ ਲੈ ਲਈਏ ਤੇ ਲੋਕੀ ਦਾ ਜਿਹੜਾ ਵਿਚਲਾ ਜਿਹੜਾ ਭਾਗ ਹੁੰਦਾ ਹੈ ਉਹ ਮੈਂ ਬਾਹਰ ਕੱਢ ਦਿੱਤਾ, ਯਾਨੀ ਕਿ ਉਹਨੂੰ ਬੀਜਾਂ ਨੂੰ ਆਪਾਂ ਯੂਜ਼ ਨਹੀਂ ਕਰਾਂਗੇ। ਤੇ ਇਹਨੂੰ ਮੈਂ ਜਿਹੜੀ ਲੋਕੀ ਸੀ ਉਹਦਾ ਥੋੜ੍ਹਾ ਜਿਹਾ ਪਾਣੀ ਮੈਂ ਨਿਚੋੜ ਲਿਆ ਸੀ, ਪੂਰਾ ਪਾਣੀ ਆਪਾਂ ਨਹੀਂ ਨਿਚੋੜਾਂਗੇ। ਤੇ ਉਸ ਵਿੱਚ ਆਪਾਂ ਪਾਵਾਂਗੇ ਬੇਸਣ। ਬੇਸਣ ਮੈਂ ਪਹਿਲਾਂ ਅੱਧਾ ਕੱਪ ਪਾਵਾਂਗੀ ਤੇ ਜਦੋਂ ਘੱਟ ਪਿਆ ਤਾਂ ਆਪਾਂ ਹੋਰ ਪਾ ਦੇਵਾਂਗੇ। ਤੇ 1 ਟੇਬਲ ਸਪੂਨ ਆਪਾਂ ਇੱਥੇ ਕੁੱਟਿਆ ਹੋਇਆ ਧਨੀਆ ਸਾਬਤ ਲਿਆ ਤੇ 1 ਚਮਚ ਸੌਂਫ ਲਈ ਹੈ ਦਰਦਰੀ ਜੀ ਕੁੱਟੀ ਹੋਈ ਤੇ 1 ਚਮਚ ਹੀ ਆਪਾਂ ਪਾਵਾਂਗੇ ਕਾਲੀ ਮਿਰਚ ਕੁੱਟੀ ਹੋਈ ਤੇ ਕੁੱਟੀ ਹੋਈ ਆਪਾਂ 1 ਟੇਬਲ ਸਪੂਨ ਦੇ ਕਰੀਬ ਲਾਲ ਮਿਰਚ ਲਵਾਂਗੇ, ਤੁਸੀਂ ਪਾਊਡਰ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਆਪਾਂ ਅਜਵਾਇਣ ਲਵਾਂਗੇ ਤੇ ਇਹਨੂੰ ਹੱਥਾਂ ਨਾਲ ਇਸ ਤਰ੍ਹਾਂ ਥੋੜ੍ਹਾ ਜਿਹਾ ਕ੍ਰਸ਼ ਕਰ ਲਵਾਂਗੇ। ਤੇ ਅੱਧਾ ਚਮਚ ਹੀ ਆਪਾਂ ਇਸ 'ਚ ਪਾਵਾਂਗੇ ਜੀਰਾ, ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ। ਤੇ ਲੋਕੀ ਦਾ ਪਾਣੀ ਆਪਾਂ ਬਿਲਕੁਲ ਨਹੀਂ ਕੱਢਣਾ ਹੈ, ਥੋੜ੍ਹਾ ਜਿਹਾ ਆਪਾਂ ਪਾਣੀ ਇਸ 'ਚ ਛੱਡਾਂਗੇ ਤਾਂ ਕਿ ਜਿਹੜਾ ਡੋ ਹੈ ਸਾਡਾ ਬਣ ਕੇ ਤਿਆਰ ਹੋ ਜੇ। ਤੇ 2-3 ਚਮਚ ਮੈਂ ਇੱਥੇ ਪਾਇਆ ਰਿਫਾਈਨਡ ਆਇਲ, ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਗਰਮ ਕਰਕੇ। ਤੇ 1 ਚਮਚ ਮੈਂ ਪਾਤਾ ਇੱਥੇ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ ਆਪਾਂ ਅੱਧਾ ਕੁ ਚਮਚ ਪਾਵਾਂਗੇ ਤੇ ਥੋੜ੍ਹੀ ਜਿਹੀ ਹਿੰਗ ਵੀ ਪਾ ਦੇਵਾਂਗੇ। ਤੇ ਇਹਨੂੰ ਆਪਾਂ ਡੋ ਲਗਾ ਕੇ ਤਿਆਰ ਕਰ ਲਵਾਂਗੇ ਸੌਫਟ ਜਿਹਾ। ਤੇ ਜੇਕਰ ਤੁਹਾਨੂੰ ਬੇਸਣ ਘੱਟ ਲੱਗੇ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਸਕਦੇ ਹੋ, ਪਰ ਬਹੁਤਾ ਬੇਸਣ ਐਡ ਨਹੀਂ ਕਰਨਾ। ਇੱਥੇ ਮੈਂ ਥੋੜ੍ਹਾ ਜਿਹਾ ਬੇਸਣ ਹੋਰ ਪਾਵਾਂਗੀ ਕਿਉਂਕਿ ਜਿਹੜਾ ਬੈਟਰ ਹੈ ਥੋੜ੍ਹਾ ਜਿਹਾ ਗਿੱਲਾ ਲੱਗ ਰਿਹਾ। ਤੁਸੀਂ ਲੋਕੀ ਨੂੰ ਥੋੜ੍ਹਾ ਜਿਹਾ ਨਿਚੋੜ ਕੇ ਹੀ ਲੈਣਾ ਹੈ। ਤੇ ਥੋੜ੍ਹਾ ਜਿਹਾ ਆਪਾਂ ਬੇਸਣ ਹੋਰ ਪਾਵਾਂਗੇ। ਤੁਸੀਂ ਬੇਸਣ ਓਨਾ ਪਾ ਸਕਦੇ ਹੋ ਜਿੰਨਾ ਲੋਕੀ ਵਿੱਚ ਇਹ ਡੋ ਬਣ ਕੇ ਤਿਆਰ ਹੋ ਜੇ। ਗੱਟੇ ਸਾਡੇ ਬਹੁਤ ਹੀ ਜ਼ਿਆਦਾ ਸੌਫਟ ਬਣਨਗੇ। ਇਸ 'ਚ ਆਪਾਂ ਜਿਹੜਾ ਮਿੱਠਾ ਸੋਡਾ ਵਗੈਰਾ ਉਹ ਆਪਾਂ ਕੁਛ ਵੀ ਨਹੀਂ ਪਾਉਣਾ। ਤੇ ਡੋ ਜਿਹੜਾ ਬਣ ਕੇ ਤਿਆਰ ਹੋ ਗਿਆ, ਇਹ ਬਹੁਤ ਜ਼ਿਆਦਾ ਹਾਰਡ ਵੀ ਨਹੀਂ ਹੈਗਾ ਤੇ ਬਹੁਤ ਜ਼ਿਆਦਾ ਨਰਮ ਵੀ ਨਹੀਂ ਹੈਗਾ। ਤੇ ਥੋੜ੍ਹਾ ਜਿਹਾ ਮੈਂ ਆਇਲ ਹੱਥਾਂ 'ਤੇ ਲਾਵਾਂਗੀ ਤੇ ਇਹਦੇ ਮੋਟੇ-ਮੋਟੇ ਗੱਟੇ ਬਣਾ ਕੇ ਤਿਆਰ ਕਰ ਲਵਾਂਗੇ, ਯਾਨੀ ਕਿ ਇਸ ਤਰ੍ਹਾਂ। ਤੇ ਇਹ ਸਾਰੇ ਡੋ ਦੇ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਫਰੈਂਡਸ, ਡੋ ਵਿੱਚ ਮੈਂ ਇੱਥੇ ਕਸੂਰੀ ਮੇਥੀ ਪਾਉਣਾ ਭੁੱਲ ਗਈ ਸੀ, ਤੁਸੀਂ ਜ਼ਰੂਰ ਪਾਇਓ ਜੇ।
ਹੁਣ ਸਬਜ਼ੀ ਵਿੱਚ ਬਾਅਦ 'ਚ ਤਾਂ ਆਪਾਂ ਕਸੂਰੀ ਮੇਥੀ ਦਾ ਯੂਜ਼ ਕਰਾਂਗੇ, ਪਰ ਗੱਟਿਆਂ ਵਿੱਚ ਵੀ ਤੁਸੀਂ ਜ਼ਰੂਰ ਪਾਇਆ ਜੇ, ਮੈਂ ਭੁੱਲ ਗਈ ਸੀ ਪਾਣਾ। ਤੇ ਇੱਥੇ ਮੈਂ 1.5 ਕੁ ਗਿਲਾਸ ਪਾਣੀ ਉਬਾਲ ਲਿਆ। ਪਾਣੀ ਚੰਗੀ ਤਰ੍ਹਾਂ ਉਬਲਣਾ ਚਾਹੀਦਾ ਹੈ, ਉਦੋਂ ਆਪਾਂ ਪਾ ਦੇਵਾਂਗੇ ਇਹ ਜਿਹੜੇ ਗੱਟੇ ਬਣਾ ਕੇ ਤਿਆਰ ਕੀਤੇ ਉਹ। ਤੁਸੀਂ ਲੋਕੀ ਦੀ ਥਾਂ ਤੇ ਜਿਹੜੀ ਹਰੀ ਮੇਥੀ ਆਂਦੀ ਹੈ ਉਹ ਵੀ ਪਾ ਸਕਦੇ ਹੋ। ਉਹਦੀ ਸਬਜ਼ੀ ਵੀ ਮੈਂ ਬਣਾ ਕੇ ਪਾਈ ਹੈ, ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੇ ਗੱਟਿਆਂ ਨੂੰ ਮੈਂ ਹਾਈ ਫਲੇਮ ਤੇ ਉਬਾਲ ਲਿਆ ਤੇ ਇਹਨੂੰ 5-6 ਮਿੰਟ ਲੱਗੇ ਨੇ। ਤੇ ਸਟਿੱਕ ਪਾ ਕੇ ਅਸੀਂ ਵੇਖਣਾ ਇਸ 'ਚ, ਤੇ ਸਟਿੱਕ ਜਿਹੜੀ ਸੁੱਕੀ ਆ ਰਹੀ ਹੈ, ਯਾਨੀ ਕਿ ਆਟਾ ਜਿਹੜਾ ਨਹੀਂ ਚਿਪਕ ਰਿਹਾ, ਤੇ ਇਹਦਾ ਮਤਲਬ ਹੈ ਜਿਹੜੇ ਇਹ ਗੱਟੇ ਸਾਡੇ ਪੱਕ ਚੁੱਕੇ ਨੇ। ਤੇ ਇੱਕ ਕਟੋਰੀ ਵਿੱਚ ਆਪਾਂ ਲਵਾਂਗੇ 3-4 ਚਮਚ ਫਰੈਸ਼ ਦਹੀਂ। ਦਹੀਂ ਬਹੁਤ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਇਸ ਸਬਜ਼ੀ ਵਿੱਚ ਆਪਾਂ ਟਮਾਟਰਾਂ ਦਾ ਯੂਜ਼ ਨਹੀਂ ਕਰਾਂਗੇ। ਜੇਕਰ ਤੁਸੀਂ ਟਮਾਟਰ ਪਾਣਾ ਚਾਹੋ ਤਾਂ ਇੱਕ ਟਮਾਟਰ ਦੀ ਪੇਸਟ ਤੁਸੀਂ ਪਾ ਸਕਦੇ ਹੋ। 1.5 ਚਮਚ ਮੈਂ ਇੱਥੇ ਲਾਲ ਮਿਰਚ ਪਾਊਡਰ ਲਈ ਹੈ। ਇਹ ਸਬਜ਼ੀ ਥੋੜੀ ਜਿਹੀ ਤਿੱਖੀ ਹੀ ਵਧੀਆ ਲੱਗਦੀ ਹੈ। ਤੇ 1.5 ਚਮਚ ਹੀ ਆਪਾਂ ਪਾਵਾਂਗੇ ਧਨੀਆ ਪਾਊਡਰ, ਅੱਧਾ ਚਮਚ ਇੱਥੇ ਹਲਦੀ ਪਾਊਡਰ ਤੇ 1 ਟੇਬਲ ਸਪੂਨ ਦੇ ਕਰੀਬ ਮੈਂ ਇੱਥੇ ਲਿਆ ਕਸੂਰੀ ਮੇਥੀ। ਤੇ ਕ੍ਰਸ਼ ਕਰਕੇ ਮੈਂ ਇੱਥੇ ਲਸਣ ਲਿਆ ਫਰੈਂਡਸ, 8-10 ਲਸਣ ਦੀਆਂ ਕਲੀਆਂ ਨੂੰ ਮੈਂ ਕ੍ਰਸ਼ ਕਰ ਲਿਆ ਸੀ, ਯਾਨੀ ਕਿ ਪੀਸ ਲਿਆ ਸੀ। ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ, ਗੱਟਿਆਂ ਵਿੱਚ ਵੀ ਆਪਾਂ ਯੂਜ਼ ਕੀਤਾ ਹੈ ਤੇ ਇਸ ਵਾਸਤੇ ਬਹੁਤਾ ਗਰਮ ਮਸਾਲਾ ਯੂਜ਼ ਆਪਾਂ ਨਹੀਂ ਕਰਾਂਗੇ। ਜੇਕਰ ਤੁਸੀਂ ਚਾਹੋ ਤਾਂ ਅੱਧਾ ਕੁ ਚਮਚ ਪਾ ਸਕਦੇ ਹੋ। ਤੇ ਸਾਰੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਦਹੀਂ ਹੈ ਉਹ ਲਮਜ਼ ਫ੍ਰੀ ਹੋ ਜੇ। ਤੇ ਬੈਟਰ ਸਾਡਾ ਬਣ ਕੇ ਤਿਆਰ ਹੋ ਗਿਆ। ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਹਾਂ। ਤੇ ਇੱਧਰ ਜਿਹੜੇ ਗੱਟੇ ਹੈ ਉਹ ਵੀ ਸਾਡੇ ਜਿਹੜੇ ਥੋੜੇ ਠੰਡੇ ਹੋ ਚੁੱਕੇ ਨੇ। ਤੇ ਜਿਹੜਾ ਆਪਾਂ ਪਾਣੀ ਉਬਾਲ ਕੇ ਰੱਖਿਆ ਸੀ ਉਹ ਪਾਣੀ ਨੂੰ ਆਪਾਂ ਸਿੱਟਣਾ ਨਹੀਂ ਹੈਗਾ ਫਰੈਂਡਸ, ਉਹ ਆਪਾਂ ਸਬਜ਼ੀ ਵਿੱਚ ਯੂਜ਼ ਕਰਾਂਗੇ। ਤੇ ਗੱਟੇ ਜਿਹੜੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ। ਤੇ ਇਸ ਤਰ੍ਹਾਂ ਆਪਾਂ ਬਾਰੀਕ ਇਹਨੂੰ ਪਤਲਾ ਪਤਲਾ ਕੱਟ ਲਵਾਂਗੇ। ਜੇਕਰ ਤੁਸੀਂ ਚਾਹੋ ਤਾਂ ਗੱਟਿਆਂ ਨੂੰ ਫਰਾਈ ਕਰਕੇ ਵੀ ਯੂਜ਼ ਕਰ ਸਕਦੇ ਹੋ। ਕੈਮਰੇ ਵਿੱਚ ਪਤਾ ਨਹੀਂ ਲੱਗ ਰਿਹਾ ਫਰੈਂਡਸ, ਇਹ ਗੱਟੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ ਤੇ ਬੜੀ ਹੀ ਆਸਾਨੀ ਨਾਲ ਇਹ ਕੱਟੇ ਜਾ ਰਹੇ ਨੇ। ਕੱਦੂਕਸ ਤੁਸੀਂ ਬਾਰੀਕ ਨਾਲ ਹੀ ਕਰਨਾ ਹੈ ਲੋਕੀ ਦਾ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਤਰ੍ਹਾਂ ਆਪਾਂ ਪੂਰੇ ਗੱਟੇ ਕੱਟ ਕੇ ਤਿਆਰ ਕਰ ਲਵਾਂਗੇ। ਜੇਕਰ ਤੁਸੀਂ ਗੱਟਿਆਂ ਨੂੰ ਫਰਾਈ ਕਰਕੇ ਸਬਜ਼ੀ ਬਣਾਉਂਦੇ ਹੋ ਤਾਂ ਸਬਜ਼ੀ ਦਾ ਟੇਸਟ ਹੋਰ ਵੀ ਵਧ ਜਾਏਗਾ, ਪਰ ਮੈਂ ਡਾਇਰੈਕਟ ਯੂਜ਼ ਕਰਾਂਗੀ, ਯਾਨੀ ਕਿ ਜਿਹੜਾ ਤੜਕਾ ਆਪਾਂ ਬਣਾਵਾਂਗੇ ਉਸ 'ਚ ਹੀ ਭੁੰਨਾਂਗੇ। ਤੇ ਸਾਰੇ ਗੱਟਿਆਂ ਨੂੰ ਮੈਂ ਇਸ ਤਰੀਕੇ ਨਾਲ ਕੱਟ ਲਿਆ। ਤੇ ਹੁਣ ਗਰਮ ਕਰਾਂਗੇ ਆਪਾਂ 3 ਟੇਬਲ ਸਪੂਨ ਦੇ ਕਰੀਬ ਮਸਟਰਡ ਆਇਲ ਗਰਮ। ਤੇ ਤੇਲ ਸਾਡਾ ਗਰਮ ਹੋ ਚੁੱਕਾ ਹੈ। ਅੱਧਾ ਚਮਚ ਜੀਰਾ ਪਾਤਾ ਮੈਂ ਤੇ ਇੱਕ ਸਾਬਤ ਲਾਲ ਮਿਰਚ, ਦੋ ਇੱਥੇ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਬਾਰੀਕ ਕੱਟ ਕਰਕੇ ਲਿਆ। ਪਿਆਜ਼ ਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ ਚੰਗੀ ਤਰ੍ਹਾਂ।
ਇਹਨੂੰ ਲਗਾਤਾਰ ਚਲਾਉਂਦੇ ਹੋਏ ਤੁਸੀਂ ਭੁੰਨ ਸਕਦੇ ਹੋ। ਪਿਆਜ਼ ਨੂੰ ਬਹੁਤਾ ਬਰਾਊਨ ਨਹੀਂ ਕਰਨਾ, ਬਸ ਐਸੇ ਤਰੀਕੇ ਨਾਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਲਰ ਥੋੜਾ ਚੇਂਜ ਹੋ ਚੁੱਕਾ ਹੈ। ਤੇ ਹੁਣ ਪਾਵਾਂਗੇ ਜਿਹੜਾ ਦਹੀਂ ਵਿੱਚ ਆਪਾਂ ਮਸਾਲੇ ਵਗੈਰਾ ਮਿਕਸ ਕਰਕੇ ਰੱਖੇ ਸੀ ਉਹ। ਦਹੀਂ ਵਿੱਚ ਜਦੋਂ ਆਪਾਂ ਮਸਾਲੇ ਮਿਕਸ ਕਰਕੇ ਪਾਉਂਦੇ ਹਾਂ ਤਾਂ ਦਹੀਂ ਫਟਦਾ ਨਹੀਂ ਹੈ ਤੇ ਜਿਹੜੀ ਸਬਜ਼ੀ ਹੈ ਉਹ ਵੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਬੇਸਣ ਨਾਲ ਦਹੀਂ ਦਾ ਕੰਬੀਨੇਸ਼ਨ ਬਹੁਤ ਹੀ ਵਧੀਆ ਲੱਗਦਾ ਹੈ ਫਰੈਂਡ, ਤੁਸੀਂ ਦਹੀਂ ਦਾ ਇਸਤੇਮਾਲ ਜ਼ਰੂਰ ਕਰਨਾ ਹੈ। ਤੇ ਆਇਲ ਸਾਡਾ ਜਿਹੜਾ ਸੈਪਰੇਟ ਹੋ ਚੁੱਕਾ ਹੈ ਤੇ ਹੁਣ ਆਪਾਂ ਪਾਵਾਂਗੇ ਜਿਹੜੇ ਗੱਟੇ ਆਪਾਂ ਰੱਖੇ ਸੀ ਕੱਟ ਕੇ, ਉਹ ਤੁਸੀਂ ਫਰਾਈ ਕਰਕੇ ਵੀ ਪਾ ਸਕਦੇ ਹੋ। ਤੇ ਮੈਂ ਇਸ ਤਰ੍ਹਾਂ ਮਸਾਲੇ ਵਿੱਚ ਹੀ ਭੁੰਨ ਲਵਾਂਗੀ 3 ਕੁ ਮਿੰਟ। ਤੇ ਨਮਕ ਵੀ ਪਾਤਾ ਮੈਂ ਇੱਥੇ ਸਵਾਦ ਅਨੁਸਾਰ 1 ਚਮਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗੱਟਿਆਂ ਨੂੰ ਹਲਕੇ ਹੱਥਾਂ ਨਾਲ ਮਿਕਸ ਕਰਨਾ ਹੈ ਤਾਂ ਕਿ ਇਹ ਟੁੱਟ ਨਾ ਜਾਵੇ। ਤੇ ਹੁਣ ਢੱਕਣ ਲਾ ਕੇ ਇਹਨੂੰ 3-4 ਮਿੰਟ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤੇ ਫਰੈਂਡ, 4 ਕੁ ਮਿੰਟਾਂ ਬਾਅਦ ਜਿਹੜੇ ਗੱਟੇ ਹੈ ਇਹ ਸਾਡੇ ਫਰਾਈ ਹੋ ਚੁੱਕੇ ਨੇ ਤੇ ਆਇਲ ਹੈ ਜਿਹੜਾ ਤੁਸੀਂ ਵੇਖ ਸਕਦੇ ਹੋ ਸੈਪਰੇਟ ਹੋ ਗਿਆ ਹੈ ਚੰਗੀ ਤਰ੍ਹਾਂ। ਦੇਖੋ, ਇਹ ਤੁਹਾਨੂੰ ਮੈਂ ਮਿਕਸ ਕਰਕੇ ਦਿਖਾ ਰਹੀ ਹਾਂ, ਇਹ ਜਰਾ ਨਹੀਂ ਟੁੱਟ ਰਹੇ ਤੇ ਹਲਕੇ ਹੱਥਾਂ ਨਾਲ ਹੀ ਮਿਕਸ ਕਰਨਾ ਹੈ। ਹੁਣ ਪਾਵਾਂਗੇ ਜਿਹੜਾ ਆਪਾਂ ਉਬਾਲ ਕੇ ਰੱਖਿਆ ਸੀ ਪਾਣੀ, ਉਹ ਜਿਹੜੇ ਗੱਟੇ ਉਬਾਲੇ ਸੀ, ਤੇ ਉਹ ਪਾਣੀ ਨੂੰ ਮੈਂ ਹਲਕਾ ਜਿਹਾ ਗਰਮ ਕਰ ਲਿਆ ਤੇ ਅੱਧਾ ਕੁ ਗਿਲਾਸ ਮੈਂ ਹੋਰ ਪਾਵਾਂਗੀ। ਪਾਣੀ ਤੁਸੀਂ ਵੱਧ ਹੀ ਰੱਖਣਾ ਹੈ, ਨਹੀਂ ਤਾਂ ਜਿਹੜੇ ਗੱਟੇ ਜਿਹੜੇ ਪੱਕ ਕੇ ਥੋੜ੍ਹੇ ਜਿਹੜੇ ਪਾਣੀ ਹੈ ਜਿਹੜਾ ਘੱਟ ਹੋ ਜਾਏਗਾ ਤੇ ਸਬਜ਼ੀ ਗਾੜ੍ਹੀ ਹੋ ਜਾਏਗੀ ਤੇ ਸਬਜ਼ੀ ਬਹੁਤੀ ਗਾੜ੍ਹੀ ਵਧੀਆ ਨਹੀਂ ਲੱਗੇਗੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈ। ਪਾਣੀ ਇਸੇ ਤਰੀਕੇ ਨਾਲ ਥੋੜ੍ਹਾ ਜ਼ਿਆਦਾ ਹੀ ਰੱਖਣਾ ਹੈ ਤੇ ਇਹਨੂੰ 4-5 ਮਿੰਟ ਹੋਰ ਪਕਾਵਾਂਗੇ ਮੀਡੀਅਮ ਫਲੇਮ ਤੇ। ਤੇ ਫਰੈਂਡਸ, 5 ਕੁ ਮਿੰਟ ਮੈਂ ਸਬਜ਼ੀ ਨੂੰ ਹੋਰ ਪਕਾਇਆ। ਸਬਜ਼ੀ ਜਿਹੜੀ ਹੈ ਸਾਡੀ ਥੋੜ੍ਹੀ ਗਾੜ੍ਹੀ ਹੋ ਚੁੱਕੀ ਹੈ। ਤੁਸੀਂ ਚਾਹੋ ਤਾਂ ਗ੍ਰੇਵੀ ਇਸ ਤੋਂ ਵੀ ਵੱਧ ਬਣਾ ਸਕਦੇ ਹੋ। ਤੇ ਸਬਜ਼ੀ ਜਿਹੜੀ ਹੈ ਸਾਡੀ ਬਣ ਚੁੱਕੀ ਹੈ ਫਰੈਂਡ। ਜੇਕਰ ਤੁਹਾਨੂੰ ਰੈਸਪੀ ਜਰਾ ਵੀ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਉੱਤੋਂ ਹਰੇ ਧਨੀਏ ਨਾਲ ਤੁਸੀਂ ਸਰਵ ਕਰ ਸਕਦੇ ਹੋ।